ਅਮਰੀਕਾ ਨੇ ਡਿਪੋਰਟੀਆਂ ਦੇ ਨਾਲ ਭਰਿਆ ਹੋਇਆ ਚੌਥਾ ਜਹਾਜ਼ ਪਨਾਮਾ ਦੇ ਵਿੱਚ ਲੈਂਡ ਕਰਵਾ ਦਿੱਤਾ ਹੈ। ਅੱਜ ਇਸ ਦੀ ਪੁਸ਼ਟੀ ਜਿਹੜੀ ਹੈ ਵਿਦੇਸ਼ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਇੱਕ ਡਿਪੋਰਟੀਆਂ ਦੇ ਨਾਲ ਭਰਿਆ ਜਹਾਜ਼, ਜਿਸ ਦੇ ਵਿੱਚ ਕਈ ਭਾਰਤੀ ਵੀ ਦੱਸੇ ਜਾ ਰਹੇ ਨੇ, ਉਹ ਪਨਾਮਾ ਪਹੁੰਚ ਚੁੱਕਿਆ ਹੈ ਤੇ ਉਹਨਾਂ ਦੀ ਸਾਰੀ ਜਿਹੜੀ ਜਾਣਕਾਰੀ ਲਗਾਤਾਰ ਵਿਭਾਗਾਂ ਦੇ ਵੱਲੋਂ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜੇ ਭਾਰਤੀ ਹੋਣਗੇ ਉਹਨਾਂ ਨੂੰ ਵਾਪਸ ਭਾਰਤ ਲਿਆਉਣ ਦੇ ਲਈ ਪ੍ਰਬੰਧ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਜਿਹੜਾ ਚੌਥਾ ਜਹਾਜ਼ ਇਸ ਵੇਲੇ ਪਨਾਮਾ ਦੇ ਵਿੱਚ ਪਹੁੰਚਿਆ, ਉਸ ਦੇ ਵਿੱਚ ਕਿੰਨੇ ਭਾਰਤੀ ਨੇ, ਉਹਨਾਂ ਦੀ ਸਾਰੀ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਸਾਰੀ ਪ੍ਰਕਿਰਿਆ ਖਤਮ ਹੋਏਗੀ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਲਿਆਉਣ ਦੇ ਯਤਨ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪਨਾਮਾ ਦੇ ਵਿੱਚ ਭਾਰਤੀ ਦੂਤਾਵਾਸ ਜਿਹੜਾ ਭਾਰਤੀ ਡਿਪੋਰਟੀਆਂ ਦੀ ਪਛਾਣ ਦੀ ਪੁਸ਼ਟੀ ਕਰਨ ਦੇ ਵਿੱਚ ਉੱਥੋਂ ਦੇ ਅਧਿਕਾਰੀਆਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ। ਇੱਕ ਵਾਰੀ ਇਸ ਗੱਲ ਦਾ ਪੱਕਾ ਹੋ ਜਾਏ ਕਿ ਉਸ ਜਹਾਜ਼ ਦੇ ਵਿੱਚ ਭਾਰਤੀ ਵੀ ਨੇ, ਕਿੰਨੇ ਭਾਰਤੀ ਨੇ, ਉਹਨਾਂ ਨੂੰ ਫਿਰ ਵਾਪਸ ਲਿਆਉਣ ਦੇ ਪ੍ਰਬੰਧ ਕੀਤੇ ਜਾਣਗੇ। ਕਿਉਂਕਿ ਇਸ ਤੋਂ ਪਹਿਲਾਂ ਇਹ ਵੀ ਗੱਲ ਦਾ ਜ਼ਿਕਰ ਜਿਹੜਾ ਵਿਦੇਸ਼ ਮੰਤਰਾਲੇ ਦੇ ਵੱਲੋਂ ਕੀਤਾ ਗਿਆ ਹੈ ਕਿ ਜਿਹੜਾ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਲੈਂਡ ਹੋਇਆ ਸੀ, ਕਿ ਅਸੀਂ ਇਸ ਦੇ ਬਾਬਤ ਅਮਰੀਕਾ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਸੀ ਕਿ ਖਾਸ ਤੌਰ ਤੇ ਬੱਚਿਆਂ ਦਾ ਅਤੇ ਮਹਿਲਾਵਾਂ ਦਾ ਧਿਆਨ ਰੱਖਿਆ ਜਾਏ, ਧਾਰਮਿਕ ਪੱਖ ਤੋਂ ਵੀ ਧਿਆਨ ਰੱਖਿਆ ਜਾਏ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਸੀ ਕਿ ਹੱਥਕੜੀਆਂ ਲਵਾ ਕੇ ਇਸ ਤਰ੍ਹਾਂ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦਾ ਗਿਆ। ਤਾਂ ਅਜਿਹੇ ਦੇ ਵਿੱਚ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਅਸੀਂ ਇਹ ਗੱਲ ਜਿਹੜੀ ਆ ਅਮਰੀਕਾ ਦੇ ਅਧਿਕਾਰੀਆਂ ਦੇ ਕੋਲ ਚੁੱਕੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਾਨੂੰ ਵਿਸ਼ਵਾਸ ਜਤਾਇਆ ਸੀ ਕਿ ਜਿਹੜਾ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਆਇਆ, ਉਸ ਜਹਾਜ਼ ਦੇ ਵਿੱਚ ਕਿਸੇ ਵੀ ਬੱਚੇ ਜਾਂ ਫਿਰ ਮਹਿਲਾ ਨੂੰ ਇਸ ਤਰ੍ਹਾਂ ਹੱਥਕੜੀਆਂ ਨਹੀਂ ਲਗਾਈਆਂ ਗਈਆਂ ਤੇ ਧਾਰਮਿਕ ਪੱਖਾਂ ਦਾ ਵੀ ਖਾਸ ਤੌਰ ਤੇ ਧਿਆਨ ਰੱਖਿਆ ਗਿਆ। ਹੁਣ ਦੇਖਦੇ ਹਾਂ ਕਿ ਆਖਿਰਕਾਰ ਕਦੋਂ ਇਹ ਜਹਾਜ਼ ਜਿਹੜਾ ਹੈ ਭਾਰਤ ਦੇ ਵਿੱਚ ਲੈਂਡ ਹੁੰਦਾ ਹੈ। ਇਸ ਤੋਂ ਇਲਾਵਾ ਹੋਰ ਕਿੰਨੇ ਜਹਾਜ਼ ਪਿੱਛੇ ਤਿਆਰ ਕਰੀ ਬੈਠੇ ਹੈ ਟਰੰਪ ਦੀ ਸਰਕਾਰ ਕਿ ਆਖਿਰਕਾਰ ਜਿਹੜੇ ਡਿਪੋਰਟੀਆਂ ਨੂੰ ਉਹਨਾਂ ਦੇ ਆਪੋ ਆਪਣੇ ਦੇਸ਼ਾਂ ਦੇ ਵਿੱਚ ਭੇਜਣਾ ਹੈ। ਅਮਰੀਕਾ ਨੇ ਡਿਪੋਰਟੀਆਂ ਦੇ ਨਾਲ ਭਰਿਆ ਹੋਇਆ ਚੌਥਾ ਜਹਾਜ਼ ਪਨਾਮਾ ਦੇ ਵਿੱਚ ਲੈਂਡ ਕਰਵਾ ਦਿੱਤਾ ਹੈ। ਅੱਜ ਇਸ ਦੀ ਪੁਸ਼ਟੀ ਜਿਹੜੀ ਹੈ ਵਿਦੇਸ਼ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਇੱਕ ਡਿਪੋਰਟੀਆਂ ਦੇ ਨਾਲ ਭਰਿਆ ਜਹਾਜ਼, ਜਿਸ ਦੇ ਵਿੱਚ ਕਈ ਭਾਰਤੀ ਵੀ ਦੱਸੇ ਜਾ ਰਹੇ ਨੇ, ਉਹ ਪਨਾਮਾ ਪਹੁੰਚ ਚੁੱਕਿਆ ਹੈ ਤੇ ਉਹਨਾਂ ਦੀ ਸਾਰੀ ਜਿਹੜੀ ਜਾਣਕਾਰੀ ਲਗਾਤਾਰ ਵਿਭਾਗਾਂ ਦੇ ਵੱਲੋਂ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜੇ ਭਾਰਤੀ ਹੋਣਗੇ ਉਹਨਾਂ ਨੂੰ ਵਾਪਸ ਭਾਰਤ ਲਿਆਉਣ ਦੇ ਲਈ ਪ੍ਰਬੰਧ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਜਿਹੜਾ ਚੌਥਾ ਜਹਾਜ਼ ਇਸ ਵੇਲੇ ਪਨਾਮਾ ਦੇ ਵਿੱਚ ਪਹੁੰਚਿਆ, ਉਸ ਦੇ ਵਿੱਚ ਕਿੰਨੇ ਭਾਰਤੀ ਨੇ, ਉਹਨਾਂ ਦੀ ਸਾਰੀ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਸਾਰੀ ਪ੍ਰਕਿਰਿਆ ਖਤਮ ਹੋਏਗੀ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਲਿਆਉਣ ਦੇ ਯਤਨ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪਨਾਮਾ ਦੇ ਵਿੱਚ ਭਾਰਤੀ ਦੂਤਾਵਾਸ ਜਿਹੜਾ ਭਾਰਤੀ ਡਿਪੋਰਟੀਆਂ ਦੀ ਪਛਾਣ ਦੀ ਪੁਸ਼ਟੀ ਕਰਨ ਦੇ ਵਿੱਚ ਉੱਥੋਂ ਦੇ ਅਧਿਕਾਰੀਆਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ। ਇੱਕ ਵਾਰੀ ਇਸ ਗੱਲ ਦਾ ਪੱਕਾ ਹੋ ਜਾਏ ਕਿ ਉਸ ਜਹਾਜ਼ ਦੇ ਵਿੱਚ ਭਾਰਤੀ ਵੀ ਨੇ, ਕਿੰਨੇ ਭਾਰਤੀ ਨੇ, ਉਹਨਾਂ ਨੂੰ ਫਿਰ ਵਾਪਸ ਲਿਆਉਣ ਦੇ ਪ੍ਰਬੰਧ ਕੀਤੇ ਜਾਣਗੇ। ਕਿਉਂਕਿ ਇਸ ਤੋਂ ਪਹਿਲਾਂ ਇਹ ਵੀ ਗੱਲ ਦਾ ਜ਼ਿਕਰ ਜਿਹੜਾ ਵਿਦੇਸ਼ ਮੰਤਰਾਲੇ ਦੇ ਵੱਲੋਂ ਕੀਤਾ ਗਿਆ ਹੈ ਕਿ ਜਿਹੜਾ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਲੈਂਡ ਹੋਇਆ ਸੀ, ਕਿ ਅਸੀਂ ਇਸ ਦੇ ਬਾਬਤ ਅਮਰੀਕਾ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਸੀ ਕਿ ਖਾਸ ਤੌਰ ਤੇ ਬੱਚਿਆਂ ਦਾ ਅਤੇ ਮਹਿਲਾਵਾਂ ਦਾ ਧਿਆਨ ਰੱਖਿਆ ਜਾਏ, ਧਾਰਮਿਕ ਪੱਖ ਤੋਂ ਵੀ ਧਿਆਨ ਰੱਖਿਆ ਜਾਏ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਸੀ ਕਿ ਹੱਥਕੜੀਆਂ ਲਵਾ ਕੇ ਇਸ ਤਰ੍ਹਾਂ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦਾ ਗਿਆ। ਤਾਂ ਅਜਿਹੇ ਦੇ ਵਿੱਚ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਅਸੀਂ ਇਹ ਗੱਲ ਜਿਹੜੀ ਆ ਅਮਰੀਕਾ ਦੇ ਅਧਿਕਾਰੀਆਂ ਦੇ ਕੋਲ ਚੁੱਕੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਾਨੂੰ ਵਿਸ਼ਵਾਸ ਜਤਾਇਆ ਸੀ ਕਿ ਜਿਹੜਾ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਆਇਆ, ਉਸ ਜਹਾਜ਼ ਦੇ ਵਿੱਚ ਕਿਸੇ ਵੀ ਬੱਚੇ ਜਾਂ ਫਿਰ ਮਹਿਲਾ ਨੂੰ ਇਸ ਤਰ੍ਹਾਂ ਹੱਥਕੜੀਆਂ ਨਹੀਂ ਲਗਾਈਆਂ ਗਈਆਂ ਤੇ ਧਾਰਮਿਕ ਪੱਖਾਂ ਦਾ ਵੀ ਖਾਸ ਤੌਰ ਤੇ ਧਿਆਨ ਰੱਖਿਆ ਗਿਆ। ਹੁਣ ਦੇਖਦੇ ਹਾਂ ਕਿ ਆਖਿਰਕਾਰ ਕਦੋਂ ਇਹ ਜਹਾਜ਼ ਜਿਹੜਾ ਭਾਰਤ ਦੇ ਵਿੱਚ ਲੈਂਡ ਹੁੰਦਾ ਹੈ। ਇਸ ਤੋਂ ਇਲਾਵਾ ਹੋਰ ਕਿੰਨੇ ਜਹਾਜ਼ ਪਿੱਛੇ ਤਿਆਰ ਕਰੀ ਬੈਠੇ ਹੈ ਟਰੰਪ ਦੀ ਸਰਕਾਰ ਕਿ ਆਖਿਰਕਾਰ ਜਿਹੜੇ ਡਿਪੋਰਟੀਆਂ ਨੂੰ ਉਹਨਾਂ ਦੇ ਆਪੋ ਆਪਣੇ ਦੇਸ਼ਾਂ ਦੇ ਵਿੱਚ ਭੇਜਣਾ ਹੈ। ਅਮਰੀਕਾ ਨੇ ਡਿਪੋਰਟੀਆਂ ਦੇ ਨਾਲ ਭਰਿਆ ਹੋਇਆ ਚੌਥਾ ਜਹਾਜ਼ ਪਨਾਮਾ ਦੇ ਵਿੱਚ ਲੈਂਡ ਕਰਵਾ ਦਿੱਤਾ ਹੈ। ਅੱਜ ਇਸ ਦੀ ਪੁਸ਼ਟੀ ਜਿਹੜੀ ਹੈ ਵਿਦੇਸ਼ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਇੱਕ ਡਿਪੋਰਟੀਆਂ ਦੇ ਨਾਲ ਭਰਿਆ ਜਹਾਜ਼, ਜਿਸ ਦੇ ਵਿੱਚ ਕਈ ਭਾਰਤੀ ਵੀ ਦੱਸੇ ਜਾ ਰਹੇ ਨੇ, ਉਹ ਪਨਾਮਾ ਪਹੁੰਚ ਚੁੱਕਿਆ ਹੈ ਤੇ ਉਹਨਾਂ ਦੀ ਸਾਰੀ ਜਿਹੜੀ ਜਾਣਕਾਰੀ ਲਗਾਤਾਰ ਵਿਭਾਗਾਂ ਦੇ ਵੱਲੋਂ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜੇ ਭਾਰਤੀ ਹੋਣਗੇ ਉਹਨਾਂ ਨੂੰ ਵਾਪਸ ਭਾਰਤ ਲਿਆਉਣ ਦੇ ਲਈ ਪ੍ਰਬੰਧ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਜਿਹੜਾ ਚੌਥਾ ਜਹਾਜ਼ ਇਸ ਵੇਲੇ ਪਨਾਮਾ ਦੇ ਵਿੱਚ ਪਹੁੰਚਿਆ, ਉਸ ਦੇ ਵਿੱਚ ਕਿੰਨੇ ਭਾਰਤੀ ਨੇ, ਉਹਨਾਂ ਦੀ ਸਾਰੀ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਸਾਰੀ ਪ੍ਰਕਿਰਿਆ ਖਤਮ ਹੋਏਗੀ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਲਿਆਉਣ ਦੇ ਯਤਨ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪਨਾਮਾ ਦੇ ਵਿੱਚ ਭਾਰਤੀ ਦੂਤਾਵਾਸ ਜਿਹੜਾ ਭਾਰਤੀ ਡਿਪੋਰਟੀਆਂ ਦੀ ਪਛਾਣ ਦੀ ਪੁਸ਼ਟੀ ਕਰਨ ਦੇ ਵਿੱਚ ਉੱਥੋਂ ਦੇ ਅਧਿਕਾਰੀਆਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ। ਇੱਕ ਵਾਰੀ ਇਸ ਗੱਲ ਦਾ ਪੱਕਾ ਹੋ ਜਾਏ ਕਿ ਉਸ ਜਹਾਜ਼ ਦੇ ਵਿੱਚ ਭਾਰਤੀ ਵੀ ਨੇ, ਕਿੰਨੇ ਭਾਰਤੀ ਨੇ, ਉਹਨਾਂ ਨੂੰ ਫਿਰ ਵਾਪਸ ਲਿਆਉਣ ਦੇ ਪ੍ਰਬੰਧ ਕੀਤੇ ਜਾਣਗੇ। ਕਿਉਂਕਿ ਇਸ ਤੋਂ ਪਹਿਲਾਂ ਇਹ ਵੀ ਗੱਲ ਦਾ ਜ਼ਿਕਰ ਜਿਹੜਾ ਵਿਦੇਸ਼ ਮੰਤਰਾਲੇ ਦੇ ਵੱਲੋਂ ਕੀਤਾ ਗਿਆ ਹੈ ਕਿ ਜਿਹੜਾ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਲੈਂਡ ਹੋਇਆ ਸੀ, ਕਿ ਅਸੀਂ ਇਸ ਦੇ ਬਾਬਤ ਅਮਰੀਕਾ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਸੀ ਕਿ ਖਾਸ ਤੌਰ ਤੇ ਬੱਚਿਆਂ ਦਾ ਅਤੇ ਮਹਿਲਾਵਾਂ ਦਾ ਧਿਆਨ ਰੱਖਿਆ ਜਾਏ, ਧਾਰਮਿਕ ਪੱਖ ਤੋਂ ਵੀ ਧਿਆਨ ਰੱਖਿਆ ਜਾਏ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਸੀ ਕਿ ਹੱਥਕੜੀਆਂ ਲਵਾ ਕੇ ਇਸ ਤਰ੍ਹਾਂ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦਾ ਗਿਆ। ਤਾਂ ਅਜਿਹੇ ਦੇ ਵਿੱਚ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਅਸੀਂ ਇਹ ਗੱਲ ਜਿਹੜੀ ਆ ਅਮਰੀਕਾ ਦੇ ਅਧਿਕਾਰੀਆਂ ਦੇ ਕੋਲ ਚੁੱਕੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਾਨੂੰ ਵਿਸ਼ਵਾਸ ਜਤਾਇਆ ਸੀ ਕਿ ਜਿਹੜਾ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਆਇਆ, ਉਸ ਜਹਾਜ਼ ਦੇ ਵਿੱਚ ਕਿਸੇ ਵੀ ਬੱਚੇ ਜਾਂ ਫਿਰ ਮਹਿਲਾ ਨੂੰ ਇਸ ਤਰ੍ਹਾਂ ਹੱਥਕੜੀਆਂ ਨਹੀਂ ਲਗਾਈਆਂ ਗਈਆਂ ਤੇ ਧਾਰਮਿਕ ਪੱਖਾਂ ਦਾ ਵੀ ਖਾਸ ਤੌਰ ਤੇ ਧਿਆਨ ਰੱਖਿਆ ਗਿਆ। ਹੁਣ ਦੇਖਦੇ ਹਾਂ ਕਿ ਆਖਿਰਕਾਰ ਕਦੋਂ ਇਹ ਜਹਾਜ਼ ਜਿਹੜਾ ਭਾਰਤ ਦੇ ਵਿੱਚ ਲੈਂਡ ਹੁੰਦਾ ਹੈ। ਇਸ ਤੋਂ ਇਲਾਵਾ ਹੋਰ ਕਿੰਨੇ ਜਹਾਜ਼ ਪਿੱਛੇ ਤਿਆਰ ਕਰੀ ਬੈਠੇ ਹੈ ਟਰੰਪ ਦੀ ਸਰਕਾਰ ਕਿ ਆਖਿਰਕਾਰ ਜਿਹੜੇ ਡਿਪੋਰਟੀਆਂ ਨੂੰ ਉਹਨਾਂ ਦੇ ਆਪੋ ਆਪਣੇ ਦੇਸ਼ਾਂ ਦੇ ਵਿੱਚ ਭੇਜਣਾ ਹੈ। ਅਮਰੀਕਾ ਨੇ ਡਿਪੋਰਟੀਆਂ ਦੇ ਨਾਲ ਭਰਿਆ ਹੋਇਆ ਚੌਥਾ ਜਹਾਜ਼ ਪਨਾਮਾ ਦੇ ਵਿੱਚ ਲੈਂਡ ਕਰਵਾ ਦਿੱਤਾ ਹੈ। ਅੱਜ ਇਸ ਦੀ ਪੁਸ਼ਟੀ ਜਿਹੜੀ ਹੈ ਵਿਦੇਸ਼ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਇੱਕ ਡਿਪੋਰਟੀਆਂ ਦੇ ਨਾਲ ਭਰਿਆ ਜਹਾਜ਼, ਜਿਸ ਦੇ ਵਿੱਚ ਕਈ ਭਾਰਤੀ ਵੀ ਦੱਸੇ ਜਾ ਰਹੇ ਨੇ, ਉਹ ਪਨਾਮਾ ਪਹੁੰਚ ਚੁੱਕਿਆ ਹੈ ਤੇ ਉਹਨਾਂ ਦੀ ਸਾਰੀ ਜਿਹੜੀ ਜਾਣਕਾਰੀ ਲਗਾਤਾਰ ਵਿਭਾਗਾਂ ਦੇ ਵੱਲੋਂ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜੇ ਭਾਰਤੀ ਹੋਣਗੇ ਉਹਨਾਂ ਨੂੰ ਵਾਪਸ ਭਾਰਤ ਲਿਆਉਣ ਦੇ ਲਈ ਪ੍ਰਬੰਧ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਜਿਹੜਾ ਚੌਥਾ ਜਹਾਜ਼ ਇਸ ਵੇਲੇ ਪਨਾਮਾ ਦੇ ਵਿੱਚ ਪਹੁੰਚਿਆ, ਉਸ ਦੇ ਵਿੱਚ ਕਿੰਨੇ ਭਾਰਤੀ ਨੇ, ਉਹਨਾਂ ਦੀ ਸਾਰੀ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਸਾਰੀ ਪ੍ਰਕਿਰਿਆ ਖਤਮ ਹੋਏਗੀ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਲਿਆਉਣ ਦੇ ਯਤਨ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪਨਾਮਾ ਦੇ ਵਿੱਚ ਭਾਰਤੀ ਦੂਤਾਵਾਸ ਜਿਹੜਾ ਭਾਰਤੀ ਡਿਪੋਰਟੀਆਂ ਦੀ ਪਛਾਣ ਦੀ ਪੁਸ਼ਟੀ ਕਰਨ ਦੇ ਵਿੱਚ ਉੱਥੋਂ ਦੇ ਅਧਿਕਾਰੀਆਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ। ਇੱਕ ਵਾਰੀ ਇਸ ਗੱਲ ਦਾ ਪੱਕਾ ਹੋ ਜਾਏ ਕਿ ਉਸ ਜਹਾਜ਼ ਦੇ ਵਿੱਚ ਭਾਰਤੀ ਵੀ ਨੇ, ਕਿੰਨੇ ਭਾਰਤੀ ਨੇ, ਉਹਨਾਂ ਨੂੰ ਫਿਰ ਵਾਪਸ ਲਿਆਉਣ ਦੇ ਪ੍ਰਬੰਧ ਕੀਤੇ ਜਾਣਗੇ। ਕਿਉਂਕਿ ਇਸ ਤੋਂ ਪਹਿਲਾਂ ਇਹ ਵੀ ਗੱਲ ਦਾ ਜ਼ਿਕਰ ਜਿਹੜਾ ਵਿਦੇਸ਼ ਮੰਤਰਾਲੇ ਦੇ ਵੱਲੋਂ ਕੀਤਾ ਗਿਆ ਹੈ ਕਿ ਜਿਹੜਾ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਲੈਂਡ ਹੋਇਆ ਸੀ, ਕਿ ਅਸੀਂ ਇਸ ਦੇ ਬਾਬਤ ਅਮਰੀਕਾ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਸੀ ਕਿ ਖਾਸ ਤੌਰ ਤੇ ਬੱਚਿਆਂ ਦਾ ਅਤੇ ਮਹਿਲਾਵਾਂ ਦਾ ਧਿਆਨ ਰੱਖਿਆ ਜਾਏ, ਧਾਰਮਿਕ ਪੱਖ ਤੋਂ ਵੀ ਧਿਆਨ ਰੱਖਿਆ ਜਾਏ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਸੀ ਕਿ ਹੱਥਕੜੀਆਂ ਲਵਾ ਕੇ ਇਸ ਤਰ੍ਹਾਂ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦਾ ਗਿਆ। ਤਾਂ ਅਜਿਹੇ ਦੇ ਵਿੱਚ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਅਸੀਂ ਇਹ ਗੱਲ ਜਿਹੜੀ ਆ ਅਮਰੀਕਾ ਦੇ ਅਧਿਕਾਰੀਆਂ ਦੇ ਕੋਲ ਚੁੱਕੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਾਨੂੰ ਵਿਸ਼ਵਾਸ ਜਤਾਇਆ ਸੀ ਕਿ ਜਿਹੜਾ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਆਇਆ, ਉਸ ਜਹਾਜ਼ ਦੇ ਵਿੱਚ ਕਿਸੇ ਵੀ ਬੱਚੇ ਜਾਂ ਫਿਰ ਮਹਿਲਾ ਨੂੰ ਇਸ ਤਰ੍ਹਾਂ ਹੱਥਕੜੀਆਂ ਨਹੀਂ ਲਗਾਈਆਂ ਗਈਆਂ ਤੇ ਧਾਰਮਿਕ ਪੱਖਾਂ ਦਾ ਵੀ ਖਾਸ ਤੌਰ ਤੇ ਧਿਆਨ ਰੱਖਿਆ ਗਿਆ। ਹੁਣ ਦੇਖਦੇ ਹਾਂ ਕਿ ਆਖਿਰਕਾਰ ਕਦੋਂ ਇਹ ਜਹਾਜ਼ ਜਿਹੜਾ ਹੈ ਭਾਰਤ ਦੇ ਵਿੱਚ ਲੈਂਡ ਹੁੰਦਾ ਹੈ। ਇਸ ਤੋਂ ਇਲਾਵਾ ਹੋਰ ਕਿੰਨੇ ਜਹਾਜ਼ ਪਿੱਛੇ ਤਿਆਰ ਕਰੀ ਬੈਠੇ ਹੈ ਟਰੰਪ ਦੀ ਸਰਕਾਰ ਕਿ ਆਖਿਰਕਾਰ ਜਿਹੜੇ ਡਿਪੋਰਟੀਆਂ ਨੂੰ ਉਹਨਾਂ ਦੇ ਆਪੋ ਆਪਣੇ ਦੇਸ਼ਾਂ ਦੇ ਵਿੱਚ ਭੇਜਣਾ ਹੈ। ਅਮਰੀਕਾ ਨੇ ਡਿਪੋਰਟੀਆਂ ਦੇ ਨਾਲ ਭਰਿਆ ਹੋਇਆ ਚੌਥਾ ਜਹਾਜ਼ ਪਨਾਮਾ ਦੇ ਵਿੱਚ ਲੈਂਡ ਕਰਵਾ ਦਿੱਤਾ ਹੈ। ਅੱਜ ਇਸ ਦੀ ਪੁਸ਼ਟੀ ਜਿਹੜੀ ਹੈ ਵਿਦੇਸ਼ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਇੱਕ ਡਿਪੋਰਟੀਆਂ ਦੇ ਨਾਲ ਭਰਿਆ ਜਹਾਜ਼, ਜਿਸ ਦੇ ਵਿੱਚ ਕਈ ਭਾਰਤੀ ਵੀ ਦੱਸੇ ਜਾ ਰਹੇ ਨੇ, ਉਹ ਪਨਾਮਾ ਪਹੁੰਚ ਚੁੱਕਿਆ ਹੈ ਤੇ ਉਹਨਾਂ ਦੀ ਸਾਰੀ ਜਿਹੜੀ ਜਾਣਕਾਰੀ ਲਗਾਤਾਰ ਵਿਭਾਗਾਂ ਦੇ ਵੱਲੋਂ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜੇ ਭਾਰਤੀ ਹੋਣਗੇ ਉਹਨਾਂ ਨੂੰ ਵਾਪਸ ਭਾਰਤ ਲਿਆਉਣ ਦੇ ਲਈ ਪ੍ਰਬੰਧ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਜਿਹੜਾ ਚੌਥਾ ਜਹਾਜ਼ ਇਸ ਵੇਲੇ ਪਨਾਮਾ ਦੇ ਵਿੱਚ ਪਹੁੰਚਿਆ, ਉਸ ਦੇ ਵਿੱਚ ਕਿੰਨੇ ਭਾਰਤੀ ਨੇ, ਉਹਨਾਂ ਦੀ ਸਾਰੀ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਸਾਰੀ ਪ੍ਰਕਿਰਿਆ ਖਤਮ ਹੋਏਗੀ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਲਿਆਉਣ ਦੇ ਯਤਨ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪਨਾਮਾ ਦੇ ਵਿੱਚ ਭਾਰਤੀ ਦੂਤਾਵਾਸ ਜਿਹੜਾ ਭਾਰਤੀ ਡਿਪੋਰਟੀਆਂ ਦੀ ਪਛਾਣ ਦੀ ਪੁਸ਼ਟੀ ਕਰਨ ਦੇ ਵਿੱਚ ਉੱਥੋਂ ਦੇ ਅਧਿਕਾਰੀਆਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ। ਇੱਕ ਵਾਰੀ ਇਸ ਗੱਲ ਦਾ ਪੱਕਾ ਹੋ ਜਾਏ ਕਿ ਉਸ ਜਹਾਜ਼ ਦੇ ਵਿੱਚ ਭਾਰਤੀ ਵੀ ਨੇ, ਕਿੰਨੇ ਭਾਰਤੀ ਨੇ, ਉਹਨਾਂ ਨੂੰ ਫਿਰ ਵਾਪਸ ਲਿਆਉਣ ਦੇ ਪ੍ਰਬੰਧ ਕੀਤੇ ਜਾਣਗੇ। ਕਿਉਂਕਿ ਇਸ ਤੋਂ ਪਹਿਲਾਂ ਇਹ ਵੀ ਗੱਲ ਦਾ ਜ਼ਿਕਰ ਜਿਹੜਾ ਵਿਦੇਸ਼ ਮੰਤਰਾਲੇ ਦੇ ਵੱਲੋਂ ਕੀਤਾ ਗਿਆ ਹੈ ਕਿ ਜਿਹੜਾ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਲੈਂਡ ਹੋਇਆ ਸੀ, ਕਿ ਅਸੀਂ ਇਸ ਦੇ ਬਾਬਤ ਅਮਰੀਕਾ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਸੀ ਕਿ ਖਾਸ ਤੌਰ ਤੇ ਬੱਚਿਆਂ ਦਾ ਅਤੇ ਮਹਿਲਾਵਾਂ ਦਾ ਧਿਆਨ ਰੱਖਿਆ ਜਾਏ, ਧਾਰਮਿਕ ਪੱਖ ਤੋਂ ਵੀ ਧਿਆਨ ਰੱਖਿਆ ਜਾਏ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਸੀ ਕਿ ਹੱਥਕੜੀਆਂ ਲਵਾ ਕੇ ਇਸ ਤਰ੍ਹਾਂ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦਾ ਗਿਆ। ਤਾਂ ਅਜਿਹੇ ਦੇ ਵਿੱਚ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਅਸੀਂ ਇਹ ਗੱਲ ਜਿਹੜੀ ਆ ਅਮਰੀਕਾ ਦੇ ਅਧਿਕਾਰੀਆਂ ਦੇ ਕੋਲ ਚੁੱਕੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਾਨੂੰ ਵਿਸ਼ਵਾਸ ਜਤਾਇਆ ਸੀ ਕਿ ਜਿਹੜਾ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਆਇਆ, ਉਸ ਜਹਾਜ਼ ਦੇ ਵਿੱਚ ਕਿਸੇ ਵੀ ਬੱਚੇ ਜਾਂ ਫਿਰ ਮਹਿਲਾ ਨੂੰ ਇਸ ਤਰ੍ਹਾਂ ਹੱਥਕੜੀਆਂ ਨਹੀਂ ਲਗਾਈਆਂ ਗਈਆਂ ਤੇ ਧਾਰਮਿਕ ਪੱਖਾਂ ਦਾ ਵੀ ਖਾਸ ਤੌਰ ਤੇ ਧਿਆਨ ਰੱਖਿਆ ਗਿਆ। ਹੁਣ ਦੇਖਦੇ ਹਾਂ ਕਿ ਆਖਿਰਕਾਰ ਕਦੋਂ ਇਹ ਜਹਾਜ਼ ਜਿਹੜਾ ਭਾਰਤ ਦੇ ਵਿੱਚ ਲੈਂਡ ਹੁੰਦਾ ਹੈ। ਇਸ ਤੋਂ ਇਲਾਵਾ ਹੋਰ ਕਿੰਨੇ ਜਹਾਜ਼ ਪਿੱਛੇ ਤਿਆਰ ਕਰੀ ਬੈਠੇ ਹੈ ਟਰੰਪ ਦੀ ਸਰਕਾਰ ਕਿ ਆਖਿਰਕਾਰ ਜਿਹੜੇ ਡਿਪੋਰਟੀਆਂ ਨੂੰ ਉਹਨਾਂ ਦੇ ਆਪੋ ਆਪਣੇ ਦੇਸ਼ਾਂ ਦੇ ਵਿੱਚ ਭੇਜਣਾ ਹੈ। ਅਮਰੀਕਾ ਨੇ ਡਿਪੋਰਟੀਆਂ ਦੇ ਨਾਲ ਭਰਿਆ ਹੋਇਆ ਚੌਥਾ ਜਹਾਜ਼ ਪਨਾਮਾ ਦੇ ਵਿੱਚ ਲੈਂਡ ਕਰਵਾ ਦਿੱਤਾ ਹੈ। ਅੱਜ ਇਸ ਦੀ ਪੁਸ਼ਟੀ ਜਿਹੜੀ ਹੈ ਵਿਦੇਸ਼ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਇੱਕ ਡਿਪੋਰਟੀਆਂ ਦੇ ਨਾਲ ਭਰਿਆ ਜਹਾਜ਼, ਜਿਸ ਦੇ ਵਿੱਚ ਕਈ ਭਾਰਤੀ ਵੀ ਦੱਸੇ ਜਾ ਰਹੇ ਨੇ, ਉਹ ਪਨਾਮਾ ਪਹੁੰਚ ਚੁੱਕਿਆ ਹੈ ਤੇ ਉਹਨਾਂ ਦੀ ਸਾਰੀ ਜਿਹੜੀ ਜਾਣਕਾਰੀ ਲਗਾਤਾਰ ਵਿਭਾਗਾਂ ਦੇ ਵੱਲੋਂ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜੇ ਭਾਰਤੀ ਹੋਣਗੇ ਉਹਨਾਂ ਨੂੰ ਵਾਪਸ ਭਾਰਤ ਲਿਆਉਣ ਦੇ ਲਈ ਪ੍ਰਬੰਧ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਜਿਹੜਾ ਚੌਥਾ ਜਹਾਜ਼ ਇਸ ਵੇਲੇ ਪਨਾਮਾ ਦੇ ਵਿੱਚ ਪਹੁੰਚਿਆ, ਉਸ ਦੇ ਵਿੱਚ ਕਿੰਨੇ ਭਾਰਤੀ ਨੇ, ਉਹਨਾਂ ਦੀ ਸਾਰੀ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਸਾਰੀ ਪ੍ਰਕਿਰਿਆ ਖਤਮ ਹੋਏਗੀ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਲਿਆਉਣ ਦੇ ਯਤਨ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪਨਾਮਾ ਦੇ ਵਿੱਚ ਭਾਰਤੀ ਦੂਤਾਵਾਸ ਜਿਹੜਾ ਭਾਰਤੀ ਡਿਪੋਰਟੀਆਂ ਦੀ ਪਛਾਣ ਦੀ ਪੁਸ਼ਟੀ ਕਰਨ ਦੇ ਵਿੱਚ ਉੱਥੋਂ ਦੇ ਅਧਿਕਾਰੀਆਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ। ਇੱਕ ਵਾਰੀ ਇਸ ਗੱਲ ਦਾ ਪੱਕਾ ਹੋ ਜਾਏ ਕਿ ਉਸ ਜਹਾਜ਼ ਦੇ ਵਿੱਚ ਭਾਰਤੀ ਵੀ ਨੇ, ਕਿੰਨੇ ਭਾਰਤੀ ਨੇ, ਉਹਨਾਂ ਨੂੰ ਫਿਰ ਵਾਪਸ ਲਿਆਉਣ ਦੇ ਪ੍ਰਬੰਧ ਕੀਤੇ ਜਾਣਗੇ। ਕਿਉਂਕਿ ਇਸ ਤੋਂ ਪਹਿਲਾਂ ਇਹ ਵੀ ਗੱਲ ਦਾ ਜ਼ਿਕਰ ਜਿਹੜਾ ਵਿਦੇਸ਼ ਮੰਤਰਾਲੇ ਦੇ ਵੱਲੋਂ ਕੀਤਾ ਗਿਆ ਹੈ ਕਿ ਜਿਹੜਾ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਲੈਂਡ ਹੋਇਆ ਸੀ, ਕਿ ਅਸੀਂ ਇਸ ਦੇ ਬਾਬਤ ਅਮਰੀਕਾ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਸੀ ਕਿ ਖਾਸ ਤੌਰ ਤੇ ਬੱਚਿਆਂ ਦਾ ਅਤੇ ਮਹਿਲਾਵਾਂ ਦਾ ਧਿਆਨ ਰੱਖਿਆ ਜਾਏ, ਧਾਰਮਿਕ ਪੱਖ ਤੋਂ ਵੀ ਧਿਆਨ ਰੱਖਿਆ ਜਾਏ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਸੀ ਕਿ ਹੱਥਕੜੀਆਂ ਲਵਾ ਕੇ ਇਸ ਤਰ੍ਹਾਂ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦਾ ਗਿਆ। ਤਾਂ ਅਜਿਹੇ ਦੇ ਵਿੱਚ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਅਸੀਂ ਇਹ ਗੱਲ ਜਿਹੜੀ ਆ ਅਮਰੀਕਾ ਦੇ ਅਧਿਕਾਰੀਆਂ ਦੇ ਕੋਲ ਚੁੱਕੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਾਨੂੰ ਵਿਸ਼ਵਾਸ ਜਤਾਇਆ ਸੀ ਕਿ ਜਿਹੜਾ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਆਇਆ, ਉਸ ਜਹਾਜ਼ ਦੇ ਵਿੱਚ ਕਿਸੇ ਵੀ ਬੱਚੇ ਜਾਂ ਫਿਰ ਮਹਿਲਾ ਨੂੰ ਇਸ ਤਰ੍ਹਾਂ ਹੱਥਕੜੀਆਂ ਨਹੀਂ ਲਗਾਈਆਂ ਗਈਆਂ ਤੇ ਧਾਰਮਿਕ ਪੱਖਾਂ ਦਾ ਵੀ ਖਾਸ ਤੌਰ ਤੇ ਧਿਆਨ ਰੱਖਿਆ ਗਿਆ। ਹੁਣ ਦੇਖਦੇ ਹਾਂ ਕਿ ਆਖਿਰਕਾਰ ਕਦੋਂ ਇਹ ਜਹਾਜ਼ ਜਿਹੜਾ ਹੈ ਭਾਰਤ ਦੇ ਵਿੱਚ ਲੈਂਡ ਹੁੰਦਾ ਹੈ। ਇਸ ਤੋਂ ਇਲਾਵਾ ਹੋਰ ਕਿੰਨੇ ਜਹਾਜ਼ ਪਿੱਛੇ ਤਿਆਰ ਕਰੀ ਬੈਠੇ ਹੈ ਟਰੰਪ ਦੀ ਸਰਕਾਰ ਕਿ ਆਖਿਰਕਾਰ ਜਿਹੜੇ ਡਿਪੋਰਟੀਆਂ ਨੂੰ ਉਹਨਾਂ ਦੇ ਆਪੋ ਆਪਣੇ ਦੇਸ਼ਾਂ ਦੇ ਵਿੱਚ ਭੇਜਣਾ ਹੈ। ਅਮਰੀਕਾ ਨੇ ਡਿਪੋਰਟੀਆਂ ਦੇ ਨਾਲ ਭਰਿਆ ਹੋਇਆ ਚੌਥਾ ਜਹਾਜ਼ ਪਨਾਮਾ ਦੇ ਵਿੱਚ ਲੈਂਡ ਕਰਵਾ ਦਿੱਤਾ ਹੈ। ਅੱਜ ਇਸ ਦੀ ਪੁਸ਼ਟੀ ਜਿਹੜੀ ਹੈ ਵਿਦੇਸ਼ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਇੱਕ ਡਿਪੋਰਟੀਆਂ ਦੇ ਨਾਲ ਭਰਿਆ ਜਹਾਜ਼, ਜਿਸ ਦੇ ਵਿੱਚ ਕਈ ਭਾਰਤੀ ਵੀ ਦੱਸੇ ਜਾ ਰਹੇ ਨੇ, ਉਹ ਪਨਾਮਾ ਪਹੁੰਚ ਚੁੱਕਿਆ ਹੈ ਤੇ ਉਹਨਾਂ ਦੀ ਸਾਰੀ ਜਿਹੜੀ ਜਾਣਕਾਰੀ ਲਗਾਤਾਰ ਵਿਭਾਗਾਂ ਦੇ ਵੱਲੋਂ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜੇ ਭਾਰਤੀ ਹੋਣਗੇ ਉਹਨਾਂ ਨੂੰ ਵਾਪਸ ਭਾਰਤ ਲਿਆਉਣ ਦੇ ਲਈ ਪ੍ਰਬੰਧ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਜਿਹੜਾ ਚੌਥਾ ਜਹਾਜ਼ ਇਸ ਵੇਲੇ ਪਨਾਮਾ ਦੇ ਵਿੱਚ ਪਹੁੰਚਿਆ, ਉਸ ਦੇ ਵਿੱਚ ਕਿੰਨੇ ਭਾਰਤੀ ਨੇ, ਉਹਨਾਂ ਦੀ ਸਾਰੀ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਸਾਰੀ ਪ੍ਰਕਿਰਿਆ ਖਤਮ ਹੋਏਗੀ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਲਿਆਉਣ ਦੇ ਯਤਨ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪਨਾਮਾ ਦੇ ਵਿੱਚ ਭਾਰਤੀ ਦੂਤਾਵਾਸ ਜਿਹੜਾ ਭਾਰਤੀ ਡਿਪੋਰਟੀਆਂ ਦੀ ਪਛਾਣ ਦੀ ਪੁਸ਼ਟੀ ਕਰਨ ਦੇ ਵਿੱਚ ਉੱਥੋਂ ਦੇ ਅਧਿਕਾਰੀਆਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ। ਇੱਕ ਵਾਰੀ ਇਸ ਗੱਲ ਦਾ ਪੱਕਾ ਹੋ ਜਾਏ ਕਿ ਉਸ ਜਹਾਜ਼ ਦੇ ਵਿੱਚ ਭਾਰਤੀ ਵੀ ਨੇ, ਕਿੰਨੇ ਭਾਰਤੀ ਨੇ, ਉਹਨਾਂ ਨੂੰ ਫਿਰ ਵਾਪਸ ਲਿਆਉਣ ਦੇ ਪ੍ਰਬੰਧ ਕੀਤੇ ਜਾਣਗੇ। ਕਿਉਂਕਿ ਇਸ ਤੋਂ ਪਹਿਲਾਂ ਇਹ ਵੀ ਗੱਲ ਦਾ ਜ਼ਿਕਰ ਜਿਹੜਾ ਵਿਦੇਸ਼ ਮੰਤਰਾਲੇ ਦੇ ਵੱਲੋਂ ਕੀਤਾ ਗਿਆ ਹੈ ਕਿ ਜਿਹੜਾ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਲੈਂਡ ਹੋਇਆ ਸੀ, ਕਿ ਅਸੀਂ ਇਸ ਦੇ ਬਾਬਤ ਅਮਰੀਕਾ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਸੀ ਕਿ ਖਾਸ ਤੌਰ ਤੇ ਬੱਚਿਆਂ ਦਾ ਅਤੇ ਮਹਿਲਾਵਾਂ ਦਾ ਧਿਆਨ ਰੱਖਿਆ ਜਾਏ, ਧਾਰਮਿਕ ਪੱਖ ਤੋਂ ਵੀ ਧਿਆਨ ਰੱਖਿਆ ਜਾਏ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਸੀ ਕਿ ਹੱਥਕੜੀਆਂ ਲਵਾ ਕੇ ਇਸ ਤਰ੍ਹਾਂ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦਾ ਗਿਆ। ਤਾਂ ਅਜਿਹੇ ਦੇ ਵਿੱਚ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਅਸੀਂ ਇਹ ਗੱਲ ਜਿਹੜੀ ਆ ਅਮਰੀਕਾ ਦੇ ਅਧਿਕਾਰੀਆਂ ਦੇ ਕੋਲ ਚੁੱਕੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਾਨੂੰ ਵਿਸ਼ਵਾਸ ਜਤਾਇਆ ਸੀ ਕਿ ਜਿਹੜਾ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਆਇਆ, ਉਸ ਜਹਾਜ਼ ਦੇ ਵਿੱਚ ਕਿਸੇ ਵੀ ਬੱਚੇ ਜਾਂ ਫਿਰ ਮਹਿਲਾ ਨੂੰ ਇਸ ਤਰ੍ਹਾਂ ਹੱਥਕੜੀਆਂ ਨਹੀਂ ਲਗਾਈਆਂ ਗਈਆਂ ਤੇ ਧਾਰਮਿਕ ਪੱਖਾਂ ਦਾ ਵੀ ਖਾਸ ਤੌਰ ਤੇ ਧਿਆਨ ਰੱਖਿਆ ਗਿਆ। ਹੁਣ ਦੇਖਦੇ ਹਾਂ ਕਿ ਆਖਿਰਕਾਰ ਕਦੋਂ ਇਹ ਜਹਾਜ਼ ਜਿਹੜਾ ਹੈ ਭਾਰਤ ਦੇ ਵਿੱਚ ਲੈਂਡ ਹੁੰਦਾ ਹੈ। ਇਸ ਤੋਂ ਇਲਾਵਾ ਹੋਰ ਕਿੰਨੇ ਜਹਾਜ਼ ਪਿੱਛੇ ਤਿਆਰ ਕਰੀ ਬੈਠੇ ਹੈ ਟਰੰਪ ਦੀ ਸਰਕਾਰ ਕਿ ਆਖਿਰਕਾਰ ਜਿਹੜੇ ਡਿਪੋਰਟੀਆਂ ਨੂੰ ਉਹਨਾਂ ਦੇ ਆਪੋ ਆਪਣੇ ਦੇਸ਼ਾਂ ਦੇ ਵਿੱਚ ਭੇਜਣਾ ਹੈ।
ਅਮਰੀਕਾ ਨੇ ਡਿਪੋਰਟੀਆਂ ਦੇ ਨਾਲ ਭਰਿਆ ਹੋਇਆ ਚੌਥਾ ਜਹਾਜ਼ ਪਨਾਮਾ ਦੇ ਵਿੱਚ ਲੈਂਡ ਕਰਵਾ ਦਿੱਤਾ ਹੈ। ਅੱਜ ਇਸ ਦੀ ਪੁਸ਼ਟੀ ਜਿਹੜੀ ਹੈ ਵਿਦੇਸ਼ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਇੱਕ ਡਿਪੋਰਟੀਆਂ ਦੇ ਨਾਲ ਭਰਿਆ ਜਹਾਜ਼, ਜਿਸ ਦੇ ਵਿੱਚ ਕਈ ਭਾਰਤੀ ਵੀ ਦੱਸੇ ਜਾ ਰਹੇ ਨੇ, ਉਹ ਪਨਾਮਾ ਪਹੁੰਚ ਚੁੱਕਿਆ ਹੈ ਤੇ ਉਹਨਾਂ ਦੀ ਸਾਰੀ ਜਿਹੜੀ ਜਾਣਕਾਰੀ ਲਗਾਤਾਰ ਵਿਭਾਗਾਂ ਦੇ ਵੱਲੋਂ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜੇ ਭਾਰਤੀ ਹੋਣਗੇ ਉਹਨਾਂ ਨੂੰ ਵਾਪਸ ਭਾਰਤ ਲਿਆਉਣ ਦੇ ਲਈ ਪ੍ਰਬੰਧ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਜਿਹੜਾ ਚੌਥਾ ਜਹਾਜ਼ ਇਸ ਵੇਲੇ ਪਨਾਮਾ ਦੇ ਵਿੱਚ ਪਹੁੰਚਿਆ, ਉਸ ਦੇ ਵਿੱਚ ਕਿੰਨੇ ਭਾਰਤੀ ਨੇ, ਉਹਨਾਂ ਦੀ ਸਾਰੀ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਸਾਰੀ ਪ੍ਰਕਿਰਿਆ ਖਤਮ ਹੋਏਗੀ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਲਿਆਉਣ ਦੇ ਯਤਨ ਕੀਤੇ ਜਾਣਗੇ। ਤਾਂ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜੈਸਵਾਲ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪਨਾਮਾ ਦੇ ਵਿੱਚ ਭਾਰਤੀ ਦੂਤਾਵਾਸ ਜਿਹੜਾ ਭਾਰਤੀ ਡਿਪੋਰਟੀਆਂ ਦੀ ਪਛਾਣ ਦੀ ਪੁਸ਼ਟੀ ਕਰਨ ਦੇ ਵਿੱਚ ਉੱਥੋਂ ਦੇ ਅਧਿਕਾਰੀਆਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹੈ। ਇੱਕ ਵਾਰੀ ਇਸ ਗੱਲ ਦਾ ਪੱਕਾ ਹੋ ਜਾਏ ਕਿ ਉਸ ਜਹਾਜ਼ ਦੇ ਵਿੱਚ ਭਾਰਤੀ ਵੀ ਨੇ, ਕਿੰਨੇ ਭਾਰਤੀ ਨੇ, ਉਹਨਾਂ ਨੂੰ ਫਿਰ ਵਾਪਸ ਲਿਆਉਣ ਦੇ ਪ੍ਰਬੰਧ ਕੀਤੇ ਜਾਣਗੇ। ਕਿਉਂਕਿ ਇਸ ਤੋਂ ਪਹਿਲਾਂ ਇਹ ਵੀ ਗੱਲ ਦਾ ਜ਼ਿਕਰ ਜਿਹੜਾ ਵਿਦੇਸ਼ ਮੰਤਰਾਲੇ ਦੇ ਵੱਲੋਂ ਕੀਤਾ ਗਿਆ ਹੈ ਕਿ ਜਿਹੜਾ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਲੈਂਡ ਹੋਇਆ ਸੀ, ਕਿ ਅਸੀਂ ਇਸ ਦੇ ਬਾਬਤ ਅਮਰੀਕਾ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਸੀ ਕਿ ਖਾਸ ਤੌਰ ਤੇ ਬੱਚਿਆਂ ਦਾ ਅਤੇ ਮਹਿਲਾਵਾਂ ਦਾ ਧਿਆਨ ਰੱਖਿਆ ਜਾਏ, ਧਾਰਮਿਕ ਪੱਖ ਤੋਂ ਵੀ ਧਿਆਨ ਰੱਖਿਆ ਜਾਏ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਸੀ ਕਿ ਹੱਥਕੜੀਆਂ ਲਵਾ ਕੇ ਇਸ ਤਰ੍ਹਾਂ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦਾ ਗਿਆ। ਤਾਂ ਅਜਿਹੇ ਦੇ ਵਿੱਚ ਵਿਦੇਸ਼ ਮੰਤਰਾਲੇ ਦਾ ਕਹਿਣਾ ਕਿ ਅਸੀਂ ਇਹ ਗੱਲ ਜਿਹੜੀ ਆ ਅਮਰੀਕਾ ਦੇ ਅਧਿਕਾਰੀਆਂ ਦੇ ਕੋਲ ਚੁੱਕੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਾਨੂੰ ਵਿਸ਼ਵਾਸ ਜਤਾਇਆ ਸੀ ਕਿ ਜਿਹੜਾ ਪੰਦਰਾਂ ਅਤੇ ਸੋਲਾਂ ਤਰੀਕ ਨੂੰ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਆਇਆ, ਉਸ ਜਹਾਜ਼ ਦੇ ਵਿੱਚ ਕਿਸੇ ਵੀ ਬੱਚੇ ਜਾਂ ਫਿਰ ਮਹਿਲਾ ਨੂੰ ਇਸ ਤਰ੍ਹਾਂ ਹੱਥਕੜੀਆਂ ਨਹੀਂ ਲਗਾਈਆਂ ਗਈਆਂ ਤੇ ਧਾਰਮਿਕ ਪੱਖਾਂ ਦਾ ਵੀ ਖਾਸ ਤੌਰ ਤੇ ਧਿਆਨ ਰੱਖਿਆ ਗਿਆ। ਹੁਣ ਦੇਖਦੇ ਹਾਂ ਕਿ ਆਖਿਰਕਾਰ ਕਦੋਂ ਇਹ ਜਹਾਜ਼ ਜਿਹੜਾ ਭਾਰਤ ਦੇ ਵਿੱਚ ਲੈਂਡ ਹੁੰਦਾ ਹੈ। ਇਸ ਤੋਂ ਇਲਾਵਾ ਹੋਰ ਕਿੰਨੇ ਜਹਾਜ਼ ਪਿੱਛੇ ਤਿਆਰ ਕਰੀ ਬੈਠੇ ਹੈ ਟਰੰਪ ਦੀ ਸਰਕਾਰ ਕਿ ਆਖਿਰਕਾਰ ਜਿਹੜੇ ਡਿਪੋਰਟੀਆਂ ਨੂੰ ਉਹਨਾਂ ਦੇ ਆਪੋ ਆਪਣੇ ਦੇਸ਼ਾਂ ਦੇ ਵਿੱਚ ਭੇਜਣਾ ਹੈ। ਅਮਰੀਕਾ ਨੇ ਡਿਪੋਰਟੀਆਂ ਦੇ ਨਾਲ ਭਰਿਆ ਹੋਇਆ ਚੌਥਾ ਜਹਾਜ਼ ਪਨਾਮਾ ਦੇ ਵਿੱਚ ਲੈਂਡ ਕਰਵਾ ਦਿੱਤਾ ਹੈ। ਅੱਜ ਇਸ ਦੀ ਪੁਸ਼ਟੀ ਜਿਹੜੀ ਹੈ ਵਿਦੇਸ਼ ਮੰਤਰਾਲੇ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਇੱਕ ਡਿਪੋਰਟੀਆਂ ਦੇ ਨਾਲ ਭਰਿਆ ਜਹਾਜ਼, ਜਿਸ ਦੇ ਵਿੱਚ